ਹੋ ਸਤਲੁਜ ਦਰਿਆ ਦਾ ਜਿਹੜਾ ਪਾਣੀ ਹੈ, ਜਿਸ ਨੇ ਵੱਡੇ ਪੱਧਰ ਤੇ ਮਾਰ ਕੀਤੀ ਹੈ ਤੇ ਮਾਲਕੀ ਜ਼ਮੀਨਾਂ ਦੇ ਵਿੱਚ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਜੋ ਹਾਲਾਤ ਨੇ ਇਧਰ ਤੁਸੀਂ ਦੇਖ ਸਕਦੇ ਹੋ, ਅ, ਜਿਹੜੀ ਰੇਤਾ ਭਰਤੀ ਹੈ ਤੇ ਦੂਸਰੇ ਬੰਨੇ ਅ, ਨਾਲ ਹੀ ਅ, ਤੁਸੀਂ ਫਸਲਾਂ ਦੇ ਹਾਲਾਤ ਦੇਖ ਸਕਦੇ ਜਿਹੜੇ ਇੱਥੇ ਝੋਨੇ ਦੀ ਫਸਲ ਲੱਗੀ ਸੀ ਤੇ ਪਿਛਲੇ ਬੰਨੇ ਪੱਕਾ ਬੰਨ ਵੀ ਤੁਸੀਂ ਦੇਖ ਸਕਦੇ ਹੋ। ਤਾਂ ਸਤਲੁਜ ਦਰਿਆ ਜਿੱਥੇ ਮਾਲਕੀ ਜ਼ਮੀਨਾਂ ਦੇ ਵਿੱਚ ਵਗ ਰਿਹਾ ਤਾਂ ਉੱਥੇ ਬਿਲਕੁਲ ਅਸੀਂ ਕੰਢੇ ਖੜੇ ਆ। ਝੋਨਾ ਵੀ ਤੁਸੀਂ ਦੇਖ ਸਕਦੇ ਜੀ, ਇਹ ਝੋਨਾ ਬਿਲਕੁਲ ਪੱਕਣ ਦੀ ਕਗਾਰ ਤੇ ਸੀਗਾ ਜਿਹੜਾ ਤੁਸੀਂ ਦੇਖ ਸਕਦੇ ਹੁਣ, ਕਿਉਂਕਿ ਸਤੰਬਰ ਅਕਤੂਬਰ ਦੇ ਵਿੱਚ ਝੋਨਾ ਪੱਕ ਜਾਂਦਾ। ਤਾਂ ਇਹ ਉਹ ਉਹਦੀਆਂ ਮੂੰਜਰਾਂ ਨੇ, ਤੁਸੀਂ ਪ੍ਰਤੱਖ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਸਾਡੇ ਜ਼ਿਮੀਂਦਾਰ ਭਰਾਵਾਂ ਦਾ ਨੁਕਸਾਨ ਹੋਇਆ ਤੇ ਨਾਲ ਰੇਤਾ ਵੀ ਭਰ ਗਈ। ਬਾਈ ਜੀ ਹੁਣੀ ਦਿਖਾ ਰਹੇ ਸੀ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਜਿਹੜੀ ਰੇਤਾ, ਇਹ ਜਿਹੜੀ ਰੇਤਾ ਨਾ ਤਾਂ ਇਹ ਕੋਈ ਕਿਸੇ ਵਪਾਰੀ ਦੇ ਕੰਮ ਹੈ ਤੇ ਨਾ ਕਿਸੇ ਜ਼ਿਮੀਂਦਾਰ ਦੇ ਕੰਮ ਹੈ, ਤੇ ਇਹ ਮੁਸ਼ਕਲ ਹੈ ਤੇ ਇਹ ਇਸ ਕਰਕੇ ਜਿਹੜੀ ਹੋਰ ਵੱਡੀ ਮੁਸ਼ਕਲ ਹੈ।
ਤੇ ਉਹ ਖਰਾਬ ਹੋ ਚੁੱਕਾ ਵਾ, ਵੇਖੋ ਸਾਰਾ ਵਿੱਚ ਨਿਸਰਿਆ ਝੋਨਾ ਨੱਪ- ਨੱਪਿਆ ਗਿਆ ਵਾ ਪੂਰੀ ਤਰ੍ਹਾਂ ਤੇ ਜਿਹੜੀ ਤਿੰਨ ਚਾਰ ਪੰਜ ਫੁੱਟ ਰੇਤ ਚੜ ਚੁੱਕੀ ਆ।
ਹਾਂਜੀ ਹਾਂਜੀ ਹਾਂਜੀ
ਤੇ ਸਾਨੂੰ ਇਹੋ ਮੁਸ਼ਕਲ ਆ ਵੀ ਸਾਡਾ ਕੋਈ ਰੇਤਾ ਦਾ ਹੱਲ ਕੀਤਾ ਜਾਵੇ। ਇਹ ਰੇਤ ਜਿਹੜੀ ਵਰਤਣ ਯੋਗ ਨਹੀਂ ਗੀ ਰੇਤ, ਇਹਦੇ ਵਿੱਚ ਇੱਕ ਤੇ ਪਰਾਲੀ ਰਲੀ ਹੋਈ ਆ ਤੇ ਦੂਸਰਾ ਇੱਕ ਸਰੂਜੀ ਮਿੱਟੀ ਆ, ਨਾ ਜ਼ਿਆਦਾ ਵਰਤਣ ਵਾਲੀ ਰੇਤ ਨਹੀਂ ਗੀ।
ਹੂੰ ਹੂੰ ਹੂੰ
ਅਸੀਂ ਇਹੋ ਮੰਗ ਕਰਦੇ ਆ ਵੀ ਇਹਦੇ ਵਿੱਚੋਂ ਰੇਤ ਕੱਢ ਕੇ ਤੇ ਪੈਲੀ ਬਣਾ ਕੇ ਦਿੱਤੀ ਜਾਵੇ ਤੇ ਜੋ ਸਾਨੂੰ ਬੀਜ ਖਾਦ ਦੀ ਸਹਾਇਤਾ ਦਿੱਤੀ ਜਾਵੇ, ਕਿਉਂ ਅਸੀਂ ਆਪਦੇ ਪੈਰਾਂ ਸਿਰ ਹੋ ਸਕੀਏ।
ਹੂੰ
ਤਾਂ ਸਾਡੇ ਤੱਕ ਤੇ ਅਜੇ ਤੱਕ ਕੋਈ ਨਹੀਂ ਪਹੁੰਚਿਆ।
ਠੀਕ ਹੈ ਜੀ।
ਹਾਂਜੀ, ਕੋਈ ਨਹੀਂ ਪਹੁੰਚਿਆ ਇੱਥੇ ਅਜੇ ਤੱਕ, ਕੋਈ ਆ ਕੇ ਪਿੰਨ ਸਾਰ ਨਹੀਂ ਲਈ ਵੀ ਤੁਹਾਡੀ ਰੇਤ ਨਿਕਲੂ ਜਾਂ ਕੋਈ ਹੱਲ ਹੋਊਗਾ ਜਾਂ ਨਹੀਂ ਹੋਊਗਾ, ਕਿਵੇਂ, ਜਾਂ ਤੁਸੀਂ ਤੁਹਾਡੇ ਕੋਲ ਕੋਈ ਚਾਰਾ ਹੈਗਾ ਜਾਂ ਕੋਈ ਨਹੀਂ ਹੈਗਾ, ਕੋਈ ਡੰਗਰਾਂ ਦਾ ਸਰਦਾ ਕਿ ਨਹੀਂ ਸਰਦਾ, ਅਜੇ ਤੱਕ ਸਾਡੇ ਕੋਈ ਕੋਈ ਨਹੀਂ ਆਇਆ।
ਹੂੰ ਹੂੰ
ਬਾਕੀ ਅੰਦਰ ਹੁਣ ਪੰਜਾਬ ਸਰਕਾਰ ਵੀ ਕੀ ਕਰੂਗਾ ਕਿ ਨੁਕਸਾਨ ਜ਼ਿਆਦਾ ਹੈ, ਨੁਕਸਾਨ ਬਾਰਾਂ ਹਿਸਾਬ ਨਾਲ ਅੱਧਾ ਪੰਜਾਬ ਦਾ ਨੁਕਸਾਨ ਆ।
ਹੂੰ
ਤੇ ਚਲੋ ਉਹਨਾਂ ਜਿੰਨਾ ਹੈਗਾ ਖਰਾਬਾ ਪਾਉਣਾ ਸ਼ੁਰੂ ਕਰਤਾ, ਤੇ ਅਸੀਂ ਤੇ ਸਾਰੀ ਸੰਗਤ ਤੋਂ ਇਹੋ ਬੇਨਤੀ ਕਰਦੇ ਹਾਂ ਵੀ ਵੀਰਾਂ ਤੋਂ ਜਾਂ ਕੋਈ ਸੰਸਥਾ ਵਾਲੇ ਆਏ ਆ ਵੀ ਸਾਨੂੰ ਬੀ ਖਾਦ ਜਾਂ ਤੇਲ, ਚਲੋ ਟਰੈਕਟਰ ਜਾਂ ਕਿਸੇ ਕੋਲ ਨਹੀਂ ਹੈਗਾ, ਸਾਨੂੰ ਤੇਲ ਦਾ ਸਹਾਰਾ ਦੇ ਦੇ ਕੋਈ ਨਾ ਕੋਈ ਹਿਸਾਬ, ਕਿਸੇ ਦਾ ਟਰੈਕਟਰ ਵਾਲੇ ਦਾ ਤਾਂ ਭੈਣ ਭਰਾ ਦਾ ਤਰਲਾ ਮਾਰ ਲਾਂਗੇ।
ਹੂੰ
ਸਾਨੂੰ ਤੇਲ ਦੀ ਤੇ ਪ੍ਰੋਬਲਮ ਜ਼ਿਆਦੀ ਆ, ਬੀ ਖਾਦ ਦੀ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਤਾਂ ਲਗਾਤਾਰ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਸ਼ੇਅਰ ਕਰ ਦਿਓ। ਤਾਂ ਇੱਥੇ ਅਸੀਂ ਗੱਲਬਾਤ ਜਿਹੜੀ ਕਰਨਾ ਚਾਹਾਂਗੇ ਤੁਹਾਡੇ ਨਾਲ, ਅਸੀਂ ਇੱਕ ਬੰਨੇ ਤਰਨਤਾਰਨ ਦੀ ਹੱਦ ਤੇ ਦੂਸਰੇ ਬੰਨੇ ਜ਼ਿਲ੍ਹਾ ਫਿਰੋਜ਼ਪੁਰ ਦੀ ਹੱਦ। ਤਾਂ ਜੇਕਰ ਇਸ ਪਿੰਡ ਦੀ ਗੱਲ ਕਰਦੇ ਹਾਂ ਤਾਂ ਪਿੰਡ ਕਾਮਲਵਾਲਾ ਤਿੰਨ ਸੌ ਚੌਵੀ ਜਿਹੜਾ ਇਹ ਰਕਬਾ ਹੈ, ਉਹਦੀ ਅਸੀਂ ਗੱਲਬਾਤ ਕਰਾਂਗੇ ਕੀ ਮੁਸ਼ਕਲਾਂ ਨੇ, ਕੀ ਹਾਲਾਤ ਹੈ। ਤਾਂ ਤੁਸੀਂ ਇੱਕ ਵਾਰੀ ਤਸਵੀਰਾਂ ਜ਼ਰੂਰ ਦੇਖ ਸਕਦੇ ਹੋ। ਸਤਲੁਜ ਦਰਿਆ ਦਾ ਜਿਹੜਾ ਪਾਣੀ ਹੈ, ਜਿਸ ਨੇ ਵੱਡੇ ਪੱਧਰ ਤੇ ਮਾਰ ਕੀਤੀ ਹੈ ਤੇ ਮਾਲਕੀ ਜ਼ਮੀਨਾਂ ਦੇ ਵਿੱਚ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਜੋ ਹਾਲਾਤ ਨੇ ਇਧਰ ਤੁਸੀਂ ਦੇਖ ਸਕਦੇ ਹੋ, ਅ, ਜਿਹੜੀ ਰੇਤਾ ਭਰਤੀ ਹੈ ਤੇ ਦੂਸਰੇ ਬੰਨੇ ਅ, ਨਾਲ ਹੀ ਅ, ਤੁਸੀਂ ਫਸਲਾਂ ਦੇ ਹਾਲਾਤ ਦੇਖ ਸਕਦੇ ਜਿਹੜੇ ਇੱਥੇ ਝੋਨੇ ਦੀ ਫਸਲ ਲੱਗੀ ਸੀ ਤੇ ਪਿਛਲੇ ਬੰਨੇ ਪੱਕਾ ਬੰਨ ਵੀ ਤੁਸੀਂ ਦੇਖ ਸਕਦੇ ਹੋ। ਤਾਂ ਸਤਲੁਜ ਦਰਿਆ ਜਿੱਥੇ ਮਾਲਕੀ ਜ਼ਮੀਨਾਂ ਦੇ ਵਿੱਚ ਵਗ ਰਿਹਾ ਤਾਂ ਉੱਥੇ ਬਿਲਕੁਲ ਅਸੀਂ ਕੰਢੇ ਖੜੇ ਆ। ਧੀਰਾ ਘਾਰਾ ਤੇ ਨਿਹਾਲਾ ਲਵੇਰਾ ਉਹ ਰਕਬਾ ਸਾਹਮਣੇ ਤੁਸੀਂ ਦੇਖ ਸਕਦੇ ਜਿੱਥੇ ਬਗਲੇ ਤਸਵੀਰਾਂ ਦੇ ਵਿੱਚ ਦੇਖ ਸਕਦੇ। ਤਾਂ ਦੂਸਰੇ ਬੰਨੇ ਕਾਮਲ ਵਾਲਾ ਤਿੰਨ ਸੌ ਚੌਵੀ ਜ਼ਿਲ੍ਹਾ ਫਿਰੋਜ਼ਪੁਰ ਦਾ ਰਕਬਾ, ਤਾਂ ਸਾਰਾ ਜਿਹੜਾ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ, ਇੱਧਰ ਨੋਚ ਵੀ ਲੱਗੀ ਏ ਤੇ ਨੋਚ ਤੋਂ ਪਿੱਛੇ ਕਿੰਨਾ ਦਰਿਆ ਆ ਗਿਆ, ਹਟ ਗਿਆ ਜਾਂ ਕਹਿ ਸਕਦੇ ਮਾਲਕੀ ਜ਼ਮੀਨਾਂ ਦੇ ਵਿੱਚ। ਬੇਸ਼ੱਕ ਤੁਸੀਂ ਇਹ ਵੀ ਦੇਖ ਸਕਦੇ ਹੋ, ਇੱਥੇ ਪੱਥਰ ਵੀ ਲੱਗਾ ਹੈ, ਸਾਰੇ ਪੱਥਰ ਲੱਗਾ, ਉਹ ਪਿੱਛੇ ਵੀ ਪੱਥਰ ਲੱਗਾ ਤੇ ਜਿਹੜੇ ਨੋਚਾਂ ਲੱਗੀਆਂ, ਨੋਚਾਂ ਕਾਫੀ ਪਿੱਛੇ ਰਹਿ ਗਈਆਂ, ਲੇਕਿਨ ਦਰਿਆ ਜਿਹੜਾ ਅ, ਆਪਣੀਆਂ ਮਾਲਕੀ ਜ਼ਮੀਨਾਂ ਤੋਂ ਹੋਰ ਅੱਗੇ ਆ ਗਿਆ। ਇੱਥੇ ਆਪਾਂ ਗੱਲਬਾਤ ਵੀ ਕਰਾਂਗੇ ਸਰਦਾਰ ਭਗਵਾਨ ਸਿੰਘ ਜੀ, ਤਾਂ ਹੋਰ ਵੀ ਵੀਰ ਆਪਣੇ ਨਾਲ ਹੈਗੇ ਆ, ਜਿਵੇਂ ਅੰਗਰੇਜ਼ ਸਿੰਘ ਜੀ ਤਾਂ ਸੁਖਦੇਵ ਸਿੰਘ ਜੀ, ਆਪਾਂ ਗੱਲਬਾਤ ਕਰਾਂਗੇ। ਅ, ਬਾਈ ਜੀ, ਅ, ਅੰਗਰੇਜ਼ ਸਿੰਘ ਨਾਂ ਜੀ ਆਪਣਾ।
ਹਾਂਜੀ, ਅੰਗਰੇਜ਼ ਸਿੰਘ ਜੀ।
ਕੀ ਮੁਸ਼ਕਲਾਂ ਬਾਈ ਜੀ ਇੱਥੇ ਆਪਣੇ?
ਸਾਡੀ ਮੁਸ਼ਕਲ ਇਹੋ ਜੀ, ਮ, ਸਾਰੇ ਵੇ- ਪੈਲੀ ਦੇ ਵਿੱਚ ਫਸਲ ਜਾਂ ਝੋਨਾ ਸੀ ਆਪਣੇ ਤੇ ਉਹ ਖਰਾਬ ਹੋ ਚੁੱਕਾ ਵਾ।
ਹੂੰ
ਵੇਖੋ ਸਾਰਾ ਵਿੱਚ ਸਰਿਆ ਝੋਨਾ ਨੱਪ- ਨੱਪਿਆ ਗਿਆ ਵਾ ਪੂਰੀ ਤਰ੍ਹਾਂ ਤੇ ਜਿਹੜੀ ਤਿੰਨ ਚਾਰ ਪੰਜ ਫੁੱਟ ਰੇਤ ਚੜ੍ਹ ਚੁੱਕੀ ਆ।
ਹਾਂਜੀ ਹਾਂਜੀ ਹਾਂਜੀ
ਤੇ ਸਾਨੂੰ ਇਹੋ ਮੁਸ਼ਕਲ ਆ ਵੀ ਸਾਡਾ ਕੋਈ ਰੇਤਾ ਦਾ ਹੱਲ ਕੀਤਾ ਜਾਵੇ। ਇਹ ਰੇਤ ਜਿਹੜੀ ਵਰਤਣ ਯੋਗ ਨਹੀਂ ਗੀ ਰੇਤ, ਇਹਦੇ ਵਿੱਚ ਇੱਕ ਤੇ ਪਰਾਲੀ ਰਲੀ ਹੋਈ ਆ ਤੇ ਦੂਸਰਾ ਇੱਕ ਸਰੂਜੀ ਮਿੱਟੀ ਆ, ਨਾ ਜ਼ਿਆਦਾ ਵਰਤਣ ਵਾਲੀ ਰੇਤ ਨਹੀਂ ਗੀ।
ਹੂੰ ਹੂੰ ਹੂੰ
ਤੇ ਇਹਨੂੰ ਬਾਹਰ ਕੱਢਣਾ ਪੈਣਾ ਕਿਸੇ ਬੰਨੇ, ਜੇ ਇਹਨੂੰ ਆਪਾਂ ਵਿੱਚ ਖਿਲਾਰਦੇ ਆ ਤੇ ਕਣਕ ਨਹੀਂ ਇਹਨੇ ਹੋਣੀ, ਨਾ ਹੋਣੀ ਕੁਛ।
ਠੀਕ ਹੈ, ਠੀਕ
ਤੇ ਜਿਹੜੀ ਰੇਤ ਆ ਇਹਨੂੰ ਕੱਢਣ ਬਾਰੇ ਸਾਨੂੰ ਕੋਈ ਸਹਾਇਤਾ ਦਿੱਤੀ ਜਾਵੇ ਤੇ ਸਾਡੀ ਇਹੋ ਮੰਗ ਆ ਵੀ ਸਾਡੀ ਪੈਲੀ ਜਿਹੜੀ ਉਹ ਬਿਜਾਈ ਦੇ ਤੌਰ ਤੇ ਕੀਤੀ ਜਾਵੇ।
ਹੂੰ ਠੀਕ ਹੈ ਜੀ।
ਤੇ
ਆਪਾਂ ਕੁੱਲ ਰਕਬੇ ਦੀ ਬਾਈ ਜੀ ਤੁਹਾਡੀ ਗੱਲ ਕਰਦੇ, ਤੁਸੀਂ ਕਿੰਨੇ ਭਰਾ, ਪਰਿਵਾਰ ਚ ਕੌਣ ਕੌਣ ਤੇ ਕਿੰਨੀ ਜ਼ਮੀਨ ਹੈ ਜਿਸ ਰਕ- ਅ, ਜਿਸ ਥਾਂ ਤੇ ਆਪਾਂ ਖੜੇ ਹਾਂ?
ਅਸੀਂ ਪਿੰਡ ਕਾਂਬਲ ਵਾਲੇ ਪੈਂਦੇ ਤਿੰਨ ਸੌ ਚੌਵੀ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਅਸੀਂ ਤਿੰਨ ਭਰਾਵਾਂ, ਤਿੰਨਾਂ ਭ- ਭਰਾਵਾਂ ਦੀ ਇਹ ਜ਼ਮੀਨ ਆ ਤੇ ਤਕਰੀਬਨ ਛੇ ਕਿੱਲੇ ਆ ਪੈਲੀ ਜਿਹਦੇ ਵਿੱਚ ਜ਼ਿਆਦਾ ਰੇਤ ਪਈ ਆ, ਬਰਬਾਦ ਹੋਈ ਆ, ਜਿਹੜਾ ਝੋਨਾ ਖਰਾਬ ਹੋ ਕੇ ਰੇਤ ਪਈ ਆ ਜਿਹਦੇ ਵਿੱਚ, ਤੇ ਸਾਡੀ ਤਿੰਨਾਂ ਭਰਾਵਾਂ ਦੀ ਪੈਲੀ ਆ ਇਹ।
ਠੀਕ ਹੈ। ਹੂੰ ਠੀਕ ਠੀਕ ਹੂੰ
ਅਸੀਂ ਇਹੋ ਮੰਗ ਕਰਦੇ ਆ ਵੀ ਇਹਦੇ ਵਿੱਚੋਂ ਰੇਤ ਕੱਢ ਕੇ ਤੇ ਪੈਲੀ ਬਣਾ ਕੇ ਦਿੱਤੀ ਜਾਵੇ ਤੇ ਜੋ ਸਾਨੂੰ ਬੀਜ ਖਾਦ ਦੀ ਸਹਾਇਤਾ ਦਿੱਤੀ ਜਾਵੇ, ਕਿਉਂ ਅਸੀਂ ਆਪਦੇ ਪੈਰਾਂ ਸਿਰ ਹੋ ਸਕੀਏ।
ਹੂੰ ਹੂੰ ਜਿਸ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ ਪਿੰਡ ਗੋਦ ਲਏ ਆ ਜਾਂ ਵੱਡੇ ਪੱਧਰ ਤੇ ਮਦਦ ਆ ਰਹੀ ਹੈ, ਪੰਜਾਬ ਸਰਕਾਰ ਵੀ ਮਦਦ ਕਰ ਰਹੀ ਹੈ, ਆਮ ਆਦਮੀ ਪਾਰਟੀ ਸਰਕਾਰ, ਤਾਂ ਤੁਹਾਡੀ ਹਾਲੇ ਤੱਕ ਕਿਸੇ ਨੇ ਬਾਂਹ ਫੜੀ ਹੈ, ਕਿੰਨੀ ਕੁ ਫੜੀ ਹੈ ਤੇ ਅਹ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਾਡੀ ਇਹੋ ਬੇਨਤੀ ਆ ਜੀ। ਹਾਂਜੀ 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 ਹਾਂਜੀ। ਅਜੇ ਤੱਕ ਇਹ ਵੀ ਬੈਕ ਸਾਈਡ ਪੈ ਜਾਂਦੀ ਜੇ, ਜਿਹੜਾ ਵੀ ਗੋਦ ਵਾਲਾ ਹੁੰਦਾ ਪਿੱਛੇ ਰਾਦਲ ਕੇ ਰਾਮ ਸਿੰਘ ਵਾਲਾ ਜਾਂ ਹੋਰ ਪਿੰਡ ਹੈਗੇ ਝੁੱਗੀਆਂ ਨੂਰ ਅਹ ਪੀਰ ਬਖਸ਼ ਵੱਜਦੀਆਂ ਵਾ ਜਾਂ ਪਿੱਛੇ ਭੋਵਾਲ ਦੀ ਧਰਤੀ ਪੈ ਜਾਂਦੀ ਆ, ਉੱਥੋਂ ਤੱਕ ਹੀ ਜਿਹੜਾ ਕਿ ਆਉਂਦਾ, ਸਾਡੇ ਤੱਕ ਤੇ ਅਜੇ ਤੱਕ ਕੋਈ ਨਹੀਂ ਪਹੁੰਚਿਆ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਕੋਈ ਨਹੀਂ ਪਹੁੰਚਿਆ ਇੱਥੇ ਅਜੇ ਤੱਕ, ਕੋਈ ਆ ਕੇ ਪਿੰਡ ਸਾਰ ਨਹੀਂ ਲਈ ਵੀ ਤੁਹਾਡੀ ਰੇਤ ਨਿਕਲੂ ਜਾਂ ਕੋਈ ਹੱਲ ਹੋਊਗਾ ਜਾਂ ਨਹੀਂ ਹੋਊਗਾ, ਕਿਵੇਂ, ਜਾਂ ਤੁਸੀਂ ਤੁਹਾਡੇ ਕੋਲ ਕੋਈ ਚਾਰਾ ਹੈਗਾ ਜਾਂ ਕੋਈ ਨਹੀਂ ਹੈਗਾ, ਕੋਈ ਡੰਗਰਾਂ ਦਾ ਸਰਦਾ ਕਿ ਨਹੀਂ ਸਰਦਾ, ਅਜੇ ਤੱਕ ਸਾਡੇ ਕੋਈ ਕੋਈ ਨਹੀਂ ਆਇਆ।
ਹੂੰ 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 ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਜਿਹੜਾ ਕੱਲ ਦੋ ਤਿੰਨ ਦਿਨ ਪਹਿਲਾਂ ਜਿਹੜਾ ਅਜਨਾਲੇ ਦੇ ਵਿੱਚ ਚੈੱਕ ਵੀ ਵੰਡੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਫਿਰੋਜ਼ਪੁਰ ਦੇ ਵਿੱਚ ਵੀ ਸ਼ੁਰੂਆਤ ਹੋ ਗਈ ਕਿ ਤੁਹਾਡੇ ਇਲਾਕੇ 'ਚ ਇਹੋ ਜਿਹੀ ਕੁਝ ਹੈ ਗੱਲ?
ਹਾਂਜੀ ਹਾਂਜੀ। ਨਹੀਂ ਜੀ, ਅਜੇ ਫਿਰੋਜ਼ਪੁਰ ਦੇ ਵਿੱਚ ਜਿਹੜਾ ਧੀਰਾ ਘਰ ਆ ਤੇ ਨਿਹਾਲਾ ਲਵੇਰਾ, ਉਹਨਾਂ ਦੀ ਆਪ ਸੁਣਨ ਦੇ ਵਿੱਚ ਆਉਂਦਾ ਵਾ ਜੀ, ਉਹਨਾਂ ਦਾ ਪਹਿਲਾ ਨੰਬਰ ਲੱਗਣਾ ਵਾ।
ਹੂੰ
ਤੇ ਬਾਕੀ ਸਾਡੇ ਕੋਲੋਂ ਪਟਵਾਰੀ ਨੇ ਖਾਤਾ ਨੰਬਰ ਲੈ ਲਿਆ ਵਾ ਤੇ ਮੋਬਾਈਲ ਨੰਬਰ ਤੇ ਆਧਾਰ ਕਾਰਡ ਦੀ ਫੋਟੋ ਕਾਪੀ ਲੈ ਲਈ ਆ।
ਹੂੰ ਠੀਕ ਹੈ,
ਉਹ ਹੁਣ ਅਗਲੇ ਅਗਲੇ ਪਤਾ ਲੱਗੂਗਾ ਅਗਲੇ ਦਿਨਾਂ ਤੱਕ ਵੀ ਪਾਉਂਦੇ ਪੈਸੇ ਕਿ ਨਹੀਂ ਪਾਉਂਦੇ, ਇਹਦੇ ਬਾਰੇ ਇਹੋ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਜੇਕਰ ਆਪਾਂ ਇਹਨੂੰ ਕਾਮਲ ਵਾਲੇ ਤੇ ਇੱਥੋਂ ਹੱਦ ਸ਼ੁਰੂ ਹੋ ਜਾਂਦੀ ਜਿੱਥੋਂ ਆਪਾਂ ਜਿੱਥੇ ਖੜੇ ਹਾਂ ਜੀ, ਇਸ ਤੋਂ ਅੱਗੇ ਕਾਮਲ ਵਾਲਾ ਤਿੰਨ ਸੌ ਚੌਵੀ ਤੇ ਕੁੱਲ ਰਕਬਾ ਕਿੰਨਾ ਜੀ ਕਾਮਲ ਵਾਲੇ ਦੀ ਗੱਲ ਕਰਦੇ ਤਿੰਨ ਸੌ ਚੌਵੀ ਦੀ ਆਪਾਂ?
ਹਾਂਜੀ ਹਾਂਜੀ। ਕੰਬਲ ਵਾਲੇ ਦੀ ਜੀ ਕੋਈ ਪੱਕਾ ਆਈਡੀਆ ਨਹੀਂ ਲਾ ਸਕਦੇ ਕਿੰਨਾ ਕੁ ਰਕਬਾ ਵਾ, ਕਿਉਂ ਜਾਂ ਤੇ ਕੋਈ ਪਤਾ ਹੋਵੇ ਤੇ ਹੋਊਗਾ ਕਿੰਨਾ?
ਹੂੰ ਹੂੰ
ਵੀਹ ਕੁ ਕਿੱਲੇ ਦੇ ਵੀਹ ਬਾਈ
ਨਹੀਂ ਨਹੀਂ, ਸਾਰੇ ਪਿੰਡ ਦਾ ਤੇ ਜ਼ਿਆਦਾ ਰਕਬਾ ਹੋਊਗਾ,
ਠੀਕ ਹੈ ਜੀ,
ਨਹੀਂ ਇੱਧਰ ਤੱਕ ਦਾ।
ਚੌਦਾਂ ਪੰਦਰਾਂ ਸੌ ਹਜ਼ਾਰ ਕਿੱਲਾ ਤੇ ਹੋਊਗਾ ਪਿੰਡ ਤੱਕ ਜੇ ਕਹੀਏ ਤੇ।
ਠੀਕ ਹੈ। ਉਹ ਦਰਿਆ ਕਰਕੇ ਜ਼ਿਆਦਾ ਨਹੀਂ ਉਹਦੇ 'ਚ ਮੁਸ਼ਕਲ ਆ ਰਹੀ ਉਹਦੇ ਰਕਬੇ ਦੇ ਵਿੱਚ ਕਿ ਜਾਂ ਹੋਰ ਮੁਸ਼ਕਲ ਹੈ ਕੋਈ, ਕਿਉਂਕਿ ਤੁਹਾਨੂੰ ਇਸ ਬਾਰੇ ਕਿ?
ਸਾਡੇ ਤੇ ਤਕਰੀਬਨ ਮੇਰੇ ਹਿਸਾਬ ਨਾਲ ਜਿਹੜਾ ਕੰਬਲ ਵਾਲਾ ਤਿੰਨ ਸੌ ਚੌਵੀ, ਇਹਦਾ ਸਾਰਾ ਰਕਬਾ ਹੈਗਾ ਦਰਿਆ ਦੇ ਵਿੱਚ ਆ। ਹਾਂ, ਜਿੱਥੋਂ ਪਿੰਡ ਸ਼ੁਰੂ ਹੁੰਦਾ ਉੱਥੋਂ ਬੰਨ ਸ਼ੁਰੂ ਹੋ ਜਾਂਦਾ ਫਿਰੋਜ਼ਪੁਰ ਵਾਲਾ, ਤੇ ਕਿੱਥੋਂ ਲੈ ਕੇ ਇੱਥੋਂ ਚਾਰ ਕਿਲੋਮੀਟਰ ਪੂਰਾ ਪਿੰਡ ਹੈ ਸਿੱਧਾ ਇਹ ਵਾਰਡ ਤੇ, ਤੇ ਉੱਥੋਂ ਲੈ ਕੇ ਦਰਿਆ ਹੀ ਦਰਿਆ ਸ਼ੁਰੂ ਹੋ ਜਾਂਦਾ ਜੇ ਕੰਬਲ ਵਾਲਾ ਸਾਰਾ ਦਰਿਆ ਦੇ ਵਿੱਚ ਹੀ ਆ।
ਅੱਛਾ, ਠੀਕ ਹੈ, ਠੀਕ ਹੈ ਜੀ। ਹੂੰ
ਤੇ ਜੇ ਕੋਈ ਹੋਵੇ ਵੀ ਦਸ ਵੀਹ ਕਿੱਲੇ ਤੇ ਪਿੰਡ ਦੇ ਨਾਲ ਹੋ ਸਕਦਾ ਕੰਬਲ ਵਾਲੇ ਦੇ ਹੋਣਗੇ, ਵੀ ਕੋਈ ਪੱਕਾ ਪਤਾ ਨਹੀਂਗਾ ਹੋਣਗੇ।
ਹੂੰ ਬਿਲਕੁਲ ਠੀਕ,
ਤੇ ਬਾਕੀ ਜ਼ਿਆਦਾਤਰ ਰਕਬਾ ਜਿਹੜਾ ਦਰਿਆ ਦੇ ਵਿੱਚ ਹੀ ਆ ਜਿੰਨਾ ਵੀ ਕੰਬਲ ਵਾਲਾ।
ਠੀਕ ਹੈ ਜੀ। ਹੁਣ ਤੁਸੀਂ ਇਹ ਆਂਦੇ ਵੀ ਸਾਡੀ ਜਿਹੜੀ ਜ਼ਮੀਨ ਉਹ ਬਣ ਜਾਵੇ, ਰੇਤਾ ਜਿਹੜੀ ਕੋ- ਅਹ ਜਿਹੜੀ ਨਾ ਇਹ ਰੇਤਾ ਤੇ ਨਾ ਇਹ ਮਿੱਟੀ, ਤੇ ਇਹ- ਇਹਨੂੰ ਚੱਕਿਆ ਜਾਵੇ ਤੇ ਤੁਹਾਡੀਆਂ ਨੇ ਜ਼ਮੀਨਾਂ ਅੱਗੇ ਫਸਲ ਜਿਹੜੀ ਕਣਕ ਬੀਜੀ ਜਾਵੇ।
ਹਾਂਜੀ। ਨਹੀਂ। ਹਾਂਜੀ ਹਾਂਜੀ, ਇਹੋ ਮੰਗ ਕਰਦੇ ਹਾਂ ਅਸੀਂ ਵੀ ਜਿਹੜੀ ਰੇਤ ਚੁੱਕੀ ਜਾਵੇ ਕਿਸੇ ਬੰਨੇ ਲੱਗੇ, ਸਾਨੂੰ ਸਹਾਇਤਾ ਮਿਲੇ ਤੇ ਰੇਤ ਚੁੱਕੀ ਹੈ ਕਿ ਉਹ ਝੋਨਾ ਤੇ ਬਰਬਾਦ ਹੋ ਗਿਆ, ਤੇ ਇਹਦੇ ਕੋਲ ਖਰਚੇ ਵੀ ਨਹੀਂ ਰੇਤ ਚੁੱਕਣ ਨੂੰ, ਤੇ ਸਾਡੀ ਪੈਲੀ ਬਣ ਜਾਏ ਤੇ ਅਸੀਂ ਕਣਕ ਦੀ ਬੀਜ ਸਕੀਏ।
ਹੂੰ ਹੂੰ ਹੂੰ
ਤੇ ਸਾਡੀ ਤੇ ਇਹੋ ਮੰਗ ਆ ਵੀ ਰੇਤ ਚੁੱਕੀ ਜਾਵੇ ਤੇ ਸਾਡੀ ਪੈਲੀ ਬਣ ਜੇ।
ਠੀਕ, ਠੀਕ ਹੈ। ਸਰਦਾਰ ਦਿਲਬਾਗ ਸਿੰਘ ਅ, ਵੀਰ ਜੀ ਇੱਧਰ ਆ ਜਾਓ, ਭਗਵਾਨ ਸਿੰਘ ਜੀ। ਤਾਂ ਅ, ਜਿਵੇਂ ਆਪਾਂ ਇਸ ਰਕਬੇ ਦੇ ਵਿੱਚ ਖੜੇ ਹਾਂ ਤਾਂ ਇਹ ਮੁਸ਼ਕਲ ਇਹ ਹੈ ਕਿ ਰੇਤਾ ਕਹਿ ਸਕਦੇ ਹਾਂ ਜਾਂ ਮਿੱਟੀ ਭਰ ਗਈ ਹੈ ਤੇ ਫਸਲ ਵੀ ਸਾਰੀ ਬਰਬਾਦ ਹੋ ਗਈ। ਜਿਹੜੇ ਹੜ੍ਹ ਆਏ ਆ ਸਤਲੁਜ ਦੇ ਹੜ੍ਹ, ਪਿਛਲੇ ਕਰੀਬ ਡੇਢ ਦੋ ਮਹੀਨੇ ਪਾਣੀ ਜਿਹੜਾ ਵਗਿਆ, ਸਾਰੇ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵਗਿਆ, ਹੋਰ ਦਸ ਬਾਰਾਂ ਜ਼ਿਲ੍ਹੇ ਹੈਗੇ ਆ। ਤਾਂ ਇੱਥੇ ਹੁਣ ਮੁਸ਼ਕਲ ਕੀ ਹੈ ਜਾਂ ਤੇ ਇਹਨਾਂ ਦੇ ਹੱਲ ਕੀ ਆਉਣ ਵਾਲੇ ਸਮੇਂ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਭਗਵਾਨ ਸਿੰਘ ਰਾਮ ਸਿੰਘ ਵਾਲਾ। ਸਾਨੂੰ ਪ੍ਰੋਬਲਮ ਅੱਗੇ ਵੀ ਅਸੀਂ ਦੱਸਿਆ ਵੀ ਸਾਡੇ ਪੈ ਗਈ ਆ ਰੇਤ ਆ।
ਹੂੰ
ਸਾਨੂੰ ਚਲੋ ਸਰਕਾਰ, ਪੰਜਾਬ ਸਰਕਾਰ ਨੇ ਸਾਨੂੰ ਵੀਹ ਹਜ਼ਾਰ ਰੁਪਏ ਦਾ ਮਾਜਬਾ ਐਲਾਨ ਕਰਤਾ, ਪੈਣੇ ਪੈਸੇ ਪੈਣੇ ਵੀ ਸ਼ੁਰੂ ਹੋ ਗਏ ਆ। ਇੱਧਰ ਸਾਡੇ ਰਾਮ ਸਿੰਘ ਵਾਲੇ ਵੀ ਹੋ ਗਏ ਆ ਵੀ ਆ ਕੇ ਖਾਤੇ ਲੈ ਲਿਆ, ਪੈਸੇ ਵੀ ਆ ਗਏ ਆ।
ਹੂੰ ਹੂੰ
ਬਾਕੀ ਇਹ ਆ ਵੀ ਜਾਂ ਅਸੀਂ ਵੀਹ ਹਜ਼ਾਰ ਰੁਪਇਆ ਲਾਉਣੇ ਲੈਂਦੇ ਆ ਨਾ ਮਾਜਬੇ ਵਾਲਾ, ਤੇ ਜਾਂ ਅਸੀਂ ਸਾਡਾ ਕਿੱਲੇ ਦੇ ਇੱਥੇ ਲੱਗ ਜਾਣਾ, ਅਸੀਂ ਛੇ ਮਹੀਨੇ ਮੁੜ ਕੇ ਕਿੱਥੋਂ ਖਾਵਾਂਗੇ।
ਹੂੰ
ਅਸੀਂ ਤੇ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਚਲੋ ਭੈਣ ਭਰਾ ਐਨ ਆਰ I ਬਾਹਰ ਵਾਲੇ ਵੀ, ਉਸ ਤਰ੍ਹਾਂ ਸੰਸਥਾ ਬਹੁਤ ਇੱਥੇ ਆਈਆਂ, ਵੀ ਸਾਡਾ ਕੋਈ ਪੈਲੀ ਸਾਨੂੰ ਬਣਾ ਕੇ ਬੀ ਖਾਦ ਮਿਲ ਜੇ, ਤੇਲ ਮਿਲ ਜੇ, ਸਾਨੂੰ ਇਹੋ ਹੀ ਆ ਵੀ ਸਾਡਾ ਜਿਹੜਾ ਉਹ ਜਿਹੜਾ ਬਾਜੇ, ਚਲੋ ਅਸੀਂ ਕੋਈ ਡੰਗਰ ਵੱਛਾ ਲੈ ਲਾਂਗੇ, ਕਿਉਂ ਸਾਡੀ ਇਹ ਜਿਹੜਾ ਝੋਨਾ ਸਾਰਾ ਸਾਡਾ ਬਰਬਾਦ ਹੋ ਚੁੱਕਾ।
ਹੂੰ ਹੂੰ ਠੀਕ ਹੂੰ
ਤੇ ਅਸੀਂ ਤੇ ਬਿਲਕੁਲ ਕੰਮ ਸਾਡਾ ਜਿਹੜਾ ਨਾ ਜ਼ਿਆਦਾ ਖਰਾਬ ਹੋ ਗਿਆ। ਤੇ ਅਸੀਂ ਸੰਗਤ ਨੂੰ ਵੀ ਇਹੋ ਬੇਨਤੀ ਕਰਦੇ ਹਾਂ ਤੇ ਚਲੋ ਪੰਜਾਬ ਸਰਕਾਰ ਨੇ ਤੇ ਚਲੋ ਜਿੰਨੇ ਜੋਗੇ ਹੈਗੇ ਉਹਨਾਂ ਨੇ ਸਾਡਾ ਹੱਥ ਦਾ ਸਹਾਰਾ ਬਣੇ ਆ, ਚਲੋ ਅੱਗੇ ਵੀ ਇੱਥੇ ਉਹਨਾਂ ਨੇ ਆਪਦਾ ਵੰਡਿਆ ਹੈ।
ਹੂੰ
ਬਾਕੀ ਅੰਦਰ ਹੁਣ ਪੰਜਾਬ ਸਰਕਾਰ ਵੀ ਕੀ ਕਰੂਗਾ ਕਿ ਨੁਕਸਾਨ ਜ਼ਿਆਦਾ ਹੈ, ਨੁਕਸਾਨ ਬਾਰਾਂ ਹਿਸਾਬ ਨਾਲ ਅੱਧਾ ਪੰਜਾਬ ਦਾ ਨੁਕਸਾਨ ਆ।
ਹੂੰ ਹੂੰ
ਤੇ ਚਲੋ ਉਹਨਾਂ ਜਿੰਨਾ ਹੈਗਾ ਖਰਾਬਾ ਪਾਉਣਾ ਸ਼ੁਰੂ ਕਰਤਾ। ਤੇ ਅਸੀਂ ਤੇ ਸਾਰੀ ਸੰਗਤ ਤੋਂ ਇਹੋ ਬੇਨਤੀ ਕਰਦੇ ਹਾਂ ਵੀ ਵੀਰਾਂ ਤੋਂ ਜਾਂ ਕੋਈ ਸੰਸਥਾ ਵਾਲੇ ਆਏ ਆ ਵੀ ਸਾਨੂੰ ਬੀ ਖਾਦ ਜਾਂ ਤੇਲ, ਚਲੋ ਟਰੈਕਟਰ ਜਾਂ ਕਿਸੇ ਕੋਲ ਨਹੀਂ ਹੈਗਾ, ਸਾਨੂੰ ਤੇਲ ਦਾ ਸਹਾਰਾ ਦੇ ਦੇ ਕੋਈ ਨਾ ਕੋਈ ਹਿਸਾਬ, ਕਿਸੇ ਦਾ ਟਰੈਕਟਰ ਵਾਲੇ ਦਾ ਤਾਂ ਭੈਣ ਭਰਾ ਦਾ ਤਰਲਾ ਮਾਰ ਲਾਂਗੇ।
ਹੂੰ
ਸਾਨੂੰ ਤੇਲ ਦੀ ਤੇ ਪ੍ਰੋਬਲਮ ਜ਼ਿਆਦੀ ਆ, ਬੀ ਖਾਦ ਦੀ।
ਹੂੰ ਠੀਕ ਹੈ। ਜਿਵੇਂ ਆਪਾਂ ਰ- ਬਸਤੀ ਅ, ਪਿੰਡ ਰਾਮ ਸਿੰਘ ਵਾਲੇ ਦੀ ਗੱਲ ਕਰਦੇ ਹਾਂ ਤਾਂ ਕੁੱਲ ਰਕਬਾ ਕਿੰਨਾ ਆਉਂਦਾ ਤੇ ਨੁਕਸਾਨਿਆ ਕਿੰਨਾ ਗਿਆ ਤੇ ਤੁਹਾਡਾ ਰਕਬਾ ਕਿੰਨਾ ਬਾਈ ਜੀ?
ਸਾਡਾ ਸਾਢੇ ਪੰਜ ਸੌ ਕਿੱਲਾ ਰਕਬਾ ਰਾਮ ਸਿੰਘ ਵਾਲੇ ਦਾ, ਤੇ ਸਾਢੇ ਪੰਜ ਸੌ ਤੇ ਤੀਹ ਕਿੱਲੇ ਸਾਡਾ ਜਿਹੜਾ ਮੈਂ ਜਿਹੜਾ ਉਹ ਨੁਕਸਾਨ ਹੋ ਗਿਆ ਹੈ।
ਰਾਮ ਸਿੰਘ ਵਾਲੇ ਦਾ ਨੁਕਸਾਨ ਹੋ ਗਿਆ।
ਤੇ ਜਿਹੜਾ ਦਸ ਵੀਹ ਕਿੱਲੇ ਥਾਂ ਬਚਦਾ ਉਹ ਵੀ ਡਿੱਗਾ ਡੁੱਗਾ ਨੁਕਸਾਨਿਆ ਉਹ ਵੀ ਗਿਆ ਹੈ।
ਠੀਕ ਹੈ ਜੀ,
ਸਾਡਾ ਤਕਰੀਬਨ ਸੌ ਪਰਸੈਂਟ ਹੀ ਆ ਸਾਰਾ ਰਾਮ ਸਿੰਘ ਵਾਲੇ ਦਾ ਹੀ।
ਠੀਕ ਹੈ ਜੀ। ਨਹੀਂ, ਹੁਣ ਉਹ ਦਰਿਆ ਦੀ ਮਾਰ 'ਚ ਹੜ ਗਿਆ ਕਿ ਜਾਂ ਖਰਾਬ ਹੋ ਗਿਆ ਕਿ ਜਾਂ ਰੇਤਾ ਵਗੈਰਾ ਚੜ੍ਹ ਰੋੜ ਰੋੜ ਕੇ ਲੈ ਗਿਆ ਜੀ ਰਾਮ?
ਨਹੀਂ, ਸਾਡੇ ਸਾਰਾ ਦਰਿਆ ਰੋੜ ਵੀ ਲਈ ਪੈਲੀ ਗਏ ਬਿਲਕੁਲ। ਸਾਡਾ ਹਰ ਸਭ ਤੋਂ ਜ਼ਿਆਦਾ ਨੁਕਸਾਨ ਰਾਮ ਸਿੰਘ ਵਾਲੇ ਦਾ।
ਠੀਕ ਹੈ ਜੀ।
ਸਾਡੇ ਵਿੱਚ ਦਰਿਆ ਵਗਣ ਡਿਆ, ਕਿਤੇ ਵੀ ਵੇਖ ਸਕਦੇ, ਚੈੱਕ ਕਰਾ ਦਾਂਗੇ ਤੁਹਾਨੂੰ ਸਾਰੇ, ਜਿਸ ਤਰ੍ਹਾਂ ਹੀ ਆਹ ਦਰਿਆ ਵਗਣ ਡਿਆ, ਇਸ ਤਰ੍ਹਾਂ ਹੀ ਦਰਿਆ ਵਗਣ ਡਿਆ।
ਹੂੰ ਹੂੰ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਪੈਮੈਂਟ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ।
ਸਾਡਾ ਜਿਹੜਾ ਰਾਮ, ਸਾਡੀ ਆਪਣੀਆਂ ਦੋਵੇਂ ਆਵੇ ਲਾਗੋ ਲਾਗੀ ਹੱਦਾਂ ਰਲਦੀਆਂ, ਰਾਮ ਸਿੰਘ ਆ ਦੂਜੀ ਫਿਰੋਜ਼ਪੁਰ ਦੀ ਤੇ ਤਰਨਤਾਰਨ ਦੀ।
ਠੀਕ ਹੈ।
ਅਸੀਂ ਬਿਲਕੁਲ ਹੱਦ ਤੇ ਦੋਵੇਂ ਘਰ ਆਪਦੇ ਘਰ ਜਿਹੜੇ ਪਰਿਵਾਰ ਲਾਗੇ ਲਾਗੇ ਬੈਠੇ ਆ।
ਤਰਨਤਾਰਨ ਜ਼ਿਲ੍ਹੇ 'ਚ। ਠੀਕ ਹੈ, ਠੀਕ ਹੈ। ਸੋ ਨਾਲ ਇਹ ਤੁਸੀਂ ਕਹੋਗੇ ਵੀ ਜਿਵੇਂ ਪੰਜਾਬ ਸਰਕਾਰ ਹੈ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਨੇ, ਸੰਤ ਮਹਾਂਪੁਰਖ ਨੇ, ਵੱਧ ਤੋਂ ਵੱਧ ਮਦਦ ਕਰਨ।
ਬਿਲਕੁਲ, ਅਸੀਂ ਤਾਂ ਇਹਨੇ ਵੀ ਚਲੋ ਸਰਕਾਰ ਤੇ ਜਿਹੜੀ ਕਰਨ ਡਈ ਆ, ਭੈਣ ਭਰਾ ਜਿਹੜੇ ਸੰਸਥਾ ਹੈ ਜਾਂ ਕੋਈ ਮਹਾਂਪੁਰਸ਼ ਆ ਜਿਹੜੇ ਬਾਬੇ ਆਉਣ ਡਏ ਲੈ ਕੇ, ਇੱਕ ਸਾਡਾ ਸਭ ਤੋਂ ਬਲੈਕ ਲਾਈਟ ਪਿੱਛਾ ਪੈ ਜਾਂਦਾ, ਸਾਡੇ ਕੋਲੋਂ ਇੱਥੇ ਆਉਂਦਾ ਹੀ ਨਹੀਂਗਾ, ਜਾਂ ਕੋਈ ਆਉਂਦਾ ਤੇ ਉਹ ਕੋਈ ਵਿਰਲਾ ਵਾਂਝਾ ਵਿਚਾਰਾ ਜਾਂ ਗੁਰਦੁਆਰੇ ਚਲੇ ਜਾਂਦਾ, ਜਿਨ੍ਹਾਂ ਦਾ ਨੁਕਸਾਨ ਹੁੰਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ, ਤੇ ਜਿਹੜੇ ਉੱਥੇ ਵਿਹਲੇ ਉਸ ਤਰ੍ਹਾਂ ਬੈਠੇ ਹੁੰਦੇ ਉਹ ਲੈ ਕੇ ਚਲੇ ਜਾਂਦੇ ਆ, ਤੇ ਅਸੀਂ ਫੇਰ ਉਸ ਤਰ੍ਹਾਂ ਦੇ ਉਸ ਤਰ੍ਹਾਂ ਰਹੇ ਨੇ।
ਹੂੰ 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 ਜਿਵੇਂ ਹੋਰ ਪਿੰਡਾਂ 'ਚ ਕਮੇਟੀਆਂ ਬਣੀਆਂ ਨੇ, ਜਿਹੜੇ ਬਾਹਰੋਂ ਸੱਜਣ ਆਉਂਦੇ ਆ, ਦਾਨੀ ਸੱਜਣ ਆਉਂਦੇ ਆ, ਉਹਨਾਂ ਦਾ ਉਹਨਾਂ ਨੂੰ ਇੱਕ ਰਾਹ ਰਾਹ ਦਰਸ਼ਕ ਵੀ ਬਣਦੇ ਆ ਤੇ ਨਾਲ ਉਹਨਾਂ ਦਾ ਜਲਪਣ ਵੀ ਛਕਾਉਂਦੇ, ਇਜਤਮਾਨ ਵੀ ਕਰਦੇ ਆ। ਇਸ ਤਰ੍ਹਾਂ ਦੇ ਆਪਣੇ ਵੀ ਉਪਰਾਲੇ ਕੀਤੇ ਗਏ ਇਸ ਤਰ੍ਹਾਂ?
ਨਹੀਂ, ਸਾਡੇ ਤੇ ਕਮੇਟੀਆਂ ਨਹੀਂ ਕੋਈ ਵੀ, ਸਾਡਾ ਤੇ ਕੰਮ ਆ ਥੋੜਾ ਵੀ ਪਿੰਡ ਪਿੱਛੇ ਪੈ ਜਾਂਦੇ।
ਠੀਕ ਹੈ।
ਤੁਹਾਡੇ ਉਧਰ ਫਿਰੋਜ਼ਪੁਰ ਦੇ ਸ਼ਹਿਰ ਤੋਂ ਜ਼ਿਲ੍ਹੇ ਤੇ ਵਧੀਆ ਕੰਮ ਚੱਲਿਆ, ਸਾਡੇ ਇੱਧਰ ਥੋੜਾ ਜਿਹਾ ਕੰਮ ਉੱਥ ਖੜੁੱਕ ਚੱਲਣ ਡਿਆ ਸਾਡੇ, ਤਾਂ ਕਰਕੇ ਸਾਨੂੰ ਅੱਜ ਜਿਹੜੀਆਂ ਸਮੀਰ ਆਉਣ ਡੀਆਂ, ਸਾਨੂੰ ਪਰੇਸ਼ਾਨੀ ਆਉਣ ਡਈ ਆ, ਮੁਸ਼ਕਲਾਂ ਆਉਣ ਡੀਆਂ।
ਹੂੰ ਹੂੰ ਮੁਸ਼ਕਲਾਂ ਆਉਂਦੀਆਂ ਨੇ।
ਨਹੀਂ ਤੇ ਸਾਨੂੰ ਜਿਸ ਤਰ੍ਹਾਂ ਤੁਹਾਡੇ ਉੱਧਰ ਪਾਰਕ ਕਮੇਟੀਆਂ ਬਣੀਆਂ, ਤੁਸੀਂ ਆਪੋ ਆਪਣੇ ਘਰਾਂ ਜਾ ਕੇ ਵੰਡਣ ਡਏ ਜੇ, ਤੁਹਾਡਾ ਬਹੁਤ ਮਸਲਾ ਹੱਲ ਵਧੀਆ ਹੈ।
ਹੂੰ ਹੂੰ ਹਾਂ ਹੂੰ
ਸਾਨੂੰ ਥੋੜਾ ਜਿਹਾ ਇਹ ਕਹਿੰਦੇ ਦੀ ਪੈ ਮਾਰ ਪੈਣ ਡਈ ਵੀ ਜਿਨ੍ਹਾਂ ਦਾ ਨੁਕਸਾਨਿਆ ਨਹੀਂ ਉਹ ਜ਼ਿਆਦਾ ਲੈ ਆਉਣ ਡਏ ਆ, ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਪਿੱਛੇ ਵਿਚਾਰੇ ਉਹ ਘਰਾਂ 'ਚ ਨਹੀਂ ਆਉਂਦੇ, ਸ਼ਰਮਿੰਦੇ ਹੋਏ।
ਹੂੰ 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 ਨਹੀਂ ਉਹਦੇ 'ਚ ਫਿਰ ਕਿਤੇ ਨਾ ਕਿਤੇ ਆਪਣੇ ਲੋਕਾਂ ਦਾ ਵੀ ਫਿਰ ਕਿਤੇ ਨਾ ਕਿਤੇ ਕਹਿ ਸਕਦੇ ਗੁਨਾਹ ਵੀ ਆਪਾਂ ਇਕੱਠੇ ਨਹੀਂ ਹੁੰਦੇ।
ਤੇ ਸਾਡੀ ਸਭ ਤੋਂ ਜ਼ਿਆਦਾ ਆਪਦਿਆਂ ਦਾ ਹੀ ਆ।
ਹਾਂ, ਆਪਦਿਆਂ ਦੇ ਬਿਲਕੁਲ
ਹੁਣ ਜਾਂ ਉੱਥੇ ਮਰਿਆ ਹੈ ਦਸਾਂ ਬੰਦਿਆਂ ਦਾ ਤੇ ਖਲੋਤੇ ਉੱਥੇ ਪੰਜਾਹ ਜਾਣੇ ਹੁੰਦੇ ਆ, ਤੇ ਉਹ ਚਾਲੀਆਂ ਬੰਦਿਆਂ ਦਾ ਬੇਫਾਇਦਾ ਹੀ ਨਾਲ ਆਪਦਾ ਫਾਇਦਾ ਉਠਾ ਜਾਂਦੇ ਆ, ਤੇ ਜਿਹੜਾ ਦਸ ਹੁੰਦੇ ਆ ਉਹ ਵਿਚਾਰੇ ਰਹਿ ਜਾਂਦੇ, ਉਹ ਕਈਆਂ ਨੂੰ ਮਿਲਦਾ ਹੀ ਨਹੀਂ, ਜਾਂ ਕਿ ਉਹ ਡਾਂਗ ਖਸੋਟਾ ਖੜਕ ਜਾਂਦਾ ਅਗਲਾਂ ਦਾ, ਮੈਂ ਕਲੇ ਜੋ ਕੀ ਲੈਣਾ, ਅੱਗੇ ਦਿਨ ਝੋਨੇ ਦਾ ਨੁਕਸਾਨ ਹੋ ਗਿਆ ਤੇ ਕਲੇ ਦਾ ਹੋ ਗਿਆ, ਕਦੇ ਹੋਰ ਜਾ ਪਾਵਾਂ, ਇਹ ਜਦੋਂ ਨਾ ਹੀ ਲੈਣਾ ਚੰਗਾ।
ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ। ਹਾਂ ਹੂੰ ਠੀਕ। ਇਹ ਪੱਕਾ ਬੰਨ ਹੈ ਬਾਈ ਜੀ ਜਿਹੜਾ ਸਾਰਾ?
ਇਹ ਬਿਲਕੁਲ ਸੜਕ ਵੱਜੀ ਆ ਉੱਤੋਂ ਦੀ, ਸੈਂਟਰ ਦੀ ਸੜਕ ਆ।
ਕਿੱਥੋਂ ਆਉਂਦੀ ਹੈ ਤੇ ਕਿੱਥੇ ਜਾਂਦਾ ਜੀ ਬਾਈ ਇਹ?
ਇਹ ਸਿੱਧੀ ਹਰੀਕਾ ਤੋਂ ਆਉਂਦੀ, ਸਿੱਧੀ ਖੇਮ ਖੇਮ ਕਰਨ ਨੂੰ ਲੱਗਦੀ ਜਾ ਕੇ।
ਅੱਛਾ, ਠੀਕ ਹੈ ਜੀ। ਇਹ ਜਿਹੜੀ ਸੜਕ ਉੱਪਰ ਜਿਹੜੀ ਬਣੀ।
ਹਾਂਜੀ ਹਾਂਜੀ, ਇਹ ਹਰੀਕਾ ਤੋਂ ਤੇ ਸਿੱਧੀ ਖੇਮ ਕਰਨ।
ਠੀਕ ਹੈ ਜੀ। ਹੋਰ ਨੇੜੇ ਨੇੜੇ ਕਿੰਨੇ ਪਿੰਡ ਪਿੰਡ ਹੈ ਬਾਈ ਜੀ? ਪਿੱਛੇ ਜੇ ਗੱਲ ਕਰਦੇ ਅੱਗੇ ਗੱਲ ਕਰ।
ਸਾਡੇ ਇੱਥੋਂ ਮੁੱਠਿਆਂ ਵਾਲਾ, ਝੁੱਗੀਆਂ ਨੱਥਾ ਸਿੰਘ, ਝੁੱਗੀਆਂ ਪੀਰ ਬਖਸ਼, ਰਾਮ ਸਿੰਘ ਵਾਲਾ, ਰਸੂਲਪੁਰਾ, ਰਾਦਲ ਕੇ, ਫੇਰ ਝੁੱਗੀਆਂ ਇੱਕ ਦੂਜੀਆਂ ਆ ਜਾਂਦੀਆਂ
ਹੂੰ ਹੂੰ
ਉਹ ਪੀਰ ਬਖਸ਼ ਹੋਏ
ਪੀਰ ਬਖਸ਼ ਤੇ ਇੱਕ ਭੌਵਾਲ, ਮਕੋੜ ਬੁੱਢਾ
ਹੂੰ ਹੂੰ ਠੀਕ ਹੈ,
ਭੋਜੋ ਕੇ ਪਿੰਡ ਉੱਥੇ ਤੋਂ।
ਤੇ ਭੋਜੋਗੇ ਪਿੰਡ ਆ ਨਾਲ, ਇਸ ਤਰ੍ਹਾਂ ਕਾਫੀ ਪੰਜੀ ਪਿੰਡ ਆਪਣੇ ਪੱਟੀ ਹਲਕੇ ਦੇ ਨਾਲ ਨਾਲ
ਠੀਕ ਹੈ, ਠੀਕ ਹੈ। ਸਾਰੇ ਮੇਰੇ ਖਿਆਲ 'ਚ ਸਾਰੇ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ ਹੜ੍ਹਾਂ 'ਚ।
ਸਾਰੇ ਸਾਰਿਆਂ ਦਾ। ਜਿਹੜੇ ਕੋਈ ਜ਼ਿਆਦੇ ਪਿੰਡ ਦੇ ਵਿੱਚੋਂ ਇਹ ਆ ਵੀ ਜਿਨ੍ਹਾਂ ਦਾ ਸੌ ਪਰਸੈਂਟ ਹੀ ਆ, ਕੋਈ ਪਿੰਡ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਦਾ ਕੋਈ ਕੋਈ ਹਿੱਸੇਦਾਰੀ ਆ, ਕਿਸੇ ਦਾ ਦੋ ਸੌ ਕਿੱਲਾ, ਕਿਸੇ ਦਾ ਚਾਰ ਸੌ ਕਿੱਲਾ, ਕਿਸੇ ਦਾ ਪੰਜ ਸੌ ਕਿੱਲਾ, ਜਿਸ ਤਰ੍ਹਾਂ ਜਿਸ ਤਰ੍ਹਾਂ ਹੱਦਬੰਦੀ ਦਾ ਕਰਕੇ ਆ।
ਹੂੰ ਹੂੰ ਹੱਦ ਬੱਧੀ ਹੱਥ। ਹੂੰ
ਤੇ ਜਿਹੜੇ ਆ ਸਾਡੇ ਤੇ ਇੱਧਰ ਦੋ ਪਿੰਡਾਂ ਦਾ ਜ਼ਿਆਦਾ ਵੀ ਮੁੱਠਿਆਂ ਵਾਲਾ ਤੇ ਰਾਮ ਸਿੰਘ ਵਾਲਾ ਸੌ ਪਰਸੈਂਟ ਹੀ ਆ।
ਹੂੰ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਦੇ, ਇੱਕ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਦਿੰਦੇ ਹਾਂ ਜਰੂਰ, ਇਹ ਤੁਸੀਂ ਹਾਲਾਤ ਜ਼ਮੀਨਾਂ ਦੇ ਦੇਖ ਸਕਦੇ ਜੇ। ਤਾਂ ਜਿਹੜੀ ਰੇਤਾ ਇੱਧਰ ਬਾਈ ਜੀ ਥੋੜਾ ਜਿਹਾ ਬਾਈ ਜੀ ਹੁਣੀ ਦਿਖਾ ਵੀ ਰਹੇ, ਇੱਧਰ ਝੋਨਾ ਵੀ ਤੁਸੀਂ ਦੇਖ ਸਕਦੇ ਜੀ। ਇਹ ਝੋਨਾ ਬਿਲਕੁਲ ਪੱਕਣ ਦੀ ਕਗਾਰ ਤੇ ਸੀਗਾ ਜਿਹੜਾ ਤੁਸੀਂ ਦੇਖ ਸਕਦੇ ਹੁਣ, ਕਿਉਂਕਿ ਸਤੰਬਰ ਅਕਤੂਬਰ ਦੇ ਵਿੱਚ ਝੋਨਾ ਪੱਕ ਜਾਂਦਾ।
ਤਾਂ ਇਹ ਉਹ ਹੁੰਦੀਆਂ ਮੂੰਜਰਾਂ ਨੇ, ਤੁਸੀਂ ਪ੍ਰਤੱਖ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਸਾਡੇ ਜ਼ਿਮੀਂਦਾਰ ਭਰਾਵਾਂ ਦਾ ਨੁਕਸਾਨ ਹੋਇਆ ਤੇ ਨਾਲ ਰੇਤਾ ਵੀ ਭਰ ਗਈ। ਬਾਈ ਜੀ ਹੁਣੀ ਦਿਖਾ ਰਹੇ ਸੀ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਜਿਹੜੀ ਰੇਤਾ, ਇਹ ਜਿਹੜੀ ਰੇਤਾ ਨਾ ਤਾਂ ਇਹ ਕੋਈ ਕਿਸੇ ਵਪਾਰੀ ਦੇ ਕੰਮ ਹੈ ਤੇ ਨਾ ਕਿਸੇ ਜ਼ਿਮੀਂਦਾਰ ਦੇ ਕੰਮ ਹੈ, ਤੇ ਇਹ ਮੁਸ਼ਕਲ ਹੈ ਤੇ ਇਹ ਇਸ ਕਰਕੇ ਜਿਹੜੀ ਹੋਰ ਵੱਡੀ ਮੁਸ਼ਕਲ ਹੈ। ਤਾਂ ਇਹ ਬਾਈ ਜੀ ਦੱਸਦੇ ਹਰੀਕੇ ਹੈਡ ਤੋਂ ਅ, ਬੰਨ ਆਉਂਦਾ ਜੀ ਆਪਣਾ ਅ, ਹਰੀਕਾ ਤੋਂ ਖੇਮਕਰਨ ਜਿਹੜਾ ਬੰਨ, ਤੁਸੀਂ ਇਹ ਤਸਵੀਰਾਂ ਦੇ ਵਿੱਚ ਅ, ਉੱਪਰ ਸੜਕ ਵੀ ਬਣੀ ਹੋਈ, ਪੱਕਾ ਬੰਨ ਜਿਹੜਾ ਤੁਸੀਂ ਬੰਨ ਜਿਹਨੂੰ ਕਹਿ ਸਕਦੇ ਹੋ।
ਹਰੀਕੇ ਤੋਂ ਖੇਮ ਕਰਨ।
ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।